Punjabi Link Media ਵੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਇੱਕ ਪਾਸੇ ਜਿੱਥੇ ਕੈਨੇਡੀਅਨਸ ਦੇ ਲਈ ਟੈਕਸ ਫਾਈਲ ਰਿਟਰਨ ਕਰਨ ਦੇ ਵਿੱਚ ਦੋ ਹਫ਼ਤਿਆਂ ਤੋਂ ਵੀ ਘੱਟ ਦਾ ਸਮਾਂ ਬਾਕੀ ਰਹਿ ਗਿਆ ਹੈ, ਉੱਥੇ ਹੀ ਦੱਸ ਦਈਏ ਕਿ ਦੂਜੇ ਪਾਸੇ ਟੈਕਸ ਸਲਿੱਪਸ ਕੈਨੇਡੀਅਨਸ ਨੂੰ ਨਹੀਂ ਮਿਲ ਰਹੀਆਂ। ਦਰਅਸਲ ਕੈਨੇਡਾ ਰੈਵਨਿਊ ਏਜੰਸੀ ਦੇ ਆਨਲਾਈਨ ਪਲੇਟਫਾਰਮ ਦੇ ਉੱਤੇ ਇਹ ਦਿਖਾਈ ਨਹੀਂ ਦੇ ਰਹੀਆਂ ਨੇ। ਬਾਵਜੂਦ ਇਸ ਦੇ C R A ਨੇ ਇਸ ਮਾਮਲੇ ਦੇ ਮੱਦੇਨਜ਼ਰ ਟੈਕਸ ਭਰਨ ਦੀ ਆਖਰੀ ਤਾਰੀਖ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਹੈ। ਜ਼ਿਕਰਯੋਗ ਹੈ ਕਿ ਹਰ ਸਾਲ ਵਿੱਤੀ ਸੰਸਥਾਵਾਂ ਨੂੰ ਟੈਕਸ ਦਸਤਾਵੇਜ਼ ਦੀਆਂ ਕਾਪੀਆਂ T four, T five slips ਇੱਕ ਨਿਸ਼ਚਿਤ ਸਮੇਂ ਤੱਕ C R A ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। C R A ਫਿਰ ਉਹਨਾਂ ਨੂੰ ਸਲਿੱਪਸ ਨੂੰ ਆਨਲਾਈਨ ਪੋਰਟਲ ਰਾਹੀਂ ਉਪਲਬਧ ਕਰਾਉਂਦਾ ਹੈ, ਪਰ ਇਸ ਵਾਰ ਬੇਹੱਦ ਸਾਰੇ ਕੈਨੇਡੀਅਨਸ ਨੂੰ ਹਲੇ ਵੀ ਇਹ ਸਲਿੱਪਸ ਮੁਹੱਈਆ ਨਹੀਂ ਕਰਵਾਈਆਂ ਗਈਆਂ ਨੇ।